ਜੀ ਸਾਰਿਆਂ ਨੂੰ। ਆਹ ਸਾਨੂੰ ਰੂਮ ਮਿਲਿਆ ਵਾ, ਬਹੁਤ ਵਧੀਆ ਤੇ ਬਹੁਤ ਪਿਆਰਾ ਰੂਮ ਆ। ਇੱਕ ਡਬਲ ਬੈੱਡ ਵਾ, ਦੋ ਸਿੰਗਲ ਬੈੱਡ ਲੱਗੇ ਆ, ਏਸੀ ਲੱਗਾ, ਦੋ ਪੱਖੇ ਲੱਗੇ ਆ। ਹੁਣ ਅਸੀਂ ਨਹਾ ਕੇ, ਇਸ਼ਨਾਨ ਪਾਣੀ ਕਰਕੇ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। 5:30 ਹੋ ਗਏ ਆ, 4 ਵਜੇ ਆਪਾਂ ਪਹੁੰਚੇ ਸੀ। ਬਸ ਨਹਾਉਂਦਿਆਂ ਨਹਾਉਂਦਿਆਂ ਇੰਨਾ ਟਾਈਮ ਹੋ ਗਿਆ। ਹੁਣ ਅਸੀਂ ਜਾ ਰਹੇ ਹਾਂ ਮੱਥਾ ਟੇਕਣ। ਭੈਣ ਜੀ ਤਿਆਰ ਹੋ ਕੇ ਦਰਵਾਜ਼ੇ ਅਗਾੜੀ ਖੜ੍ਹੇ ਆ ਵੀ ਨਿਕਲੋ ਬਾਹਰ ਸਾਰੇ ਜਾਣੇ। ਤੇ ਆ ਨਿੱਕੀ ਇਸ਼ੂ ਬੇਟੀ ਵੀ ਡਈ ਆ ਤਿਆਰ ਹੋਣ ਛੇਤੀ ਛੇਤੀ, ਹਨਾ ਇਸ਼ੂ? ਇੱਧਰ ਆਓ, ਕਿੱਥੇ ਚੱਲੀ ਹੁਣ? ਸਿਰ ਤੇ ਰੁਮਾਲ, ਹੁਣ ਰੁਮਾਲ ਬੰਨ੍ਹ ਲਓ ਚੰਗਾ ਸਿਰ ਤੇ। ਹੁਣ ਗੁਰਦੁਆਰਾ ਸਾਹਿਬ ਜਾਣਾ, ਠੀਕ ਆ? ਚਲੋ ਠੀਕ ਆ ਜੀ, ਮਿਲਾਉਂਦੇ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਵਾਹਿਗੁਰੂ ਜੀ, ਆਹ ਤਖਤ ਸ੍ਰੀ ਹਜ਼ੂਰ ਸਾਹਿਬ, ਦਰਸ਼ਨ ਮੇਲੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਦੁਪਹਿਰੇ ਤੇ ਬਹੁਤ ਜ਼ਿਆਦਾ ਗਰਮੀ ਸੀ, ਪੈਰ ਸੜਦੇ ਸੀ, ਪਰ ਹੁਣ ਥੋੜ੍ਹੀ ਥੋੜ੍ਹੀ ਹਵਾ ਚੱਲਣ ਡਈ ਆ, ਮੌਸਮ ਠੰਡਾ ਹੋ ਗਿਆ ਹੁਣ। ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ।
थोड़ा ऐसा, ऐसा।
ਸਤਿਨਾਮ ਵਾਹਿਗੁਰੂ, ਸਤਿਨਾਮ।
ਹਰ ਜਸ ਸੁਣੈ ਹਰ ਗੁਣ ਗਾਵੇ। ਹਰ ਜਸ ਸੁਣੈ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਰਾਵੇ।
ਵੰਡੋ ਜੁਗਤੀਆਂ ਇਹ ਵਡਿਆਈਆਂ। ਕਹਾ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ। ਕਹਾ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬਡਭਾਗੀਓ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਆ ਲੈ ਜੇਪੀ, ਆ ਵੀ ਲੈ ਜੀ। ਜੇਪੀ, ਧੋ ਕੇ ਚ ਪਾਣੀ ਲਿਆਈ ਮੇਰੇ ਲਈ, ਗੋਲੀ ਖਾਣੀ ਮੈਂ ਵੀ।
ਬਹਿ ਜਾ। ਜੱਪੀ, ਆ ਵੀ ਆ ਗਈ ਹੈ।
ਸਭ ਮੈਂ ਜੋਤ ਜੋਤ ਹੈ ਸੋਈ, ਸਭ ਮੈਂ ਜੋਤ ਜੋਤ ਹੈ ਸੋਈ। ਤਿਸ ਕੈ ਚਾਨਣ ਸਭ ਫੁਹਾਰੇ ਚੱਲਣ ਡਏ ਪੁੱਤੂ, ਫੁਹਾਰੇ ਚੱਲਣ ਡਏ, ਵੇਖੇ ਤੂੰ? ਵੇਖੇ ਨਾ?
ਮੈਂ ਕਿਹਾ ਇਹ ਲਾਈਟਾਂ ਕਿੱਥੋਂ ਆ?
ਆ ਇੱਕ ਥਾਂ ਤੇ, ਇੱਧਰ ਆ ਜਾਓ, ਮੇਰੇ ਪਿੱਛੇ ਆ ਜਾਓ, ਆ ਜਾਓ। ਆ ਦੂਜੀ ਜਗ੍ਹਾ ਤੇ ਕਿੰਨਾ ਸੋਹਣਾ ਲੱਗਣ ਡਿਆ। ਇਛੂ,
बंद कर दो, चलो।
ਇੱਕ ਮਿੰਟ। ਇਛੂ।
सिर पे ढक लो पहले। ओ माता जी, इसी ना सिर पे ढक लो।
ਘਟ ਘਟ ਕੇ ਪਟ ਪਟ ਕੀ ਜਾਨੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਨੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਨਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ੍ਹ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ੍ਹ ਕਛੁ ਭੇਦ ਨ ਜਾਨਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਨੀ ਬੁੱਧ ਹੈ ਜੇਤੀ, ਬਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
बंद कर दो, दोनों वेल के आंदे नहीं इधर। चलो।